ਨੂੰ, ਕੰਚਨ ਕਰਦੇ ਲੋਹੇ ਨੂੰ। ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ। ਸਤਿਗੁਰ ਮਹਾਂਪੁਰਸ਼ਾਨ ਪਾਰਸ, ਸਤਿਗੁਰ ਮਹਾਂਪੁਰਸ਼ਾਨ ਪਾਰਸ। ਸਤਿਗੁਰ ਮਹਾਂਪੁਰਸ਼ਾਨ ਪਾਰਸ, ਸਤਿਗੁਰ ਮਹਾਂਪੁਰਸ਼ਾਨ ਪਾਰਸ। ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕਰਦੇ ਲੋਹੇ ਨੂੰ। ਹਾਜੀ ਨਦੀ ਸੰਤ ਜਨ ਮੇਘਲਾ ਚੱਲੇ ਭਯੰਗਨ, ਰਜਬ ਜੈ ਜੈ ਪਗ ਧਰੋ ਤਾ ਹੋਤ ਨਿਹਾਲ।
ਮਹਾਂਪੁਰਖਾਂ ਦੀ ਪਾਵਨ ਪਵਿੱਤਰ ਕਮਾਈ ਹੋਈ ਰਸਨਾ ਤੋਂ ਅੰਮ੍ਰਿਤਮਈ ਬਾਣੀ ਦੇ ਨਾਲ ਆਪ ਜੀ ਜੁੜ ਰਹੇ ਸੀ। ਆਓ ਥੋੜਾ ਸਮਾਂ, ਜਥੇ ਬਹੁਤ ਨੇ, ਬੇਅੰਤ ਮਹਾਂਪੁਰਖ ਪਹੁੰਚ ਰਹੇ ਨੇ, ਸਭ ਨੇ ਹਾਜ਼ਰੀਆਂ ਭਰਨੀਆਂ ਨੇ।
क्रिकेट में टाइमिंग ही सब कुछ है। अच्छा है कि इलेक्ट्रॉनिक्स खरीदने के लिए आपको सही टाइम का इंतजार नहीं करना पड़ता, क्योंकि बाजार
ਨੂੰ ਜੋੜਨਾ ਹੈ। ਆ ਰਾਤਰੀ ਬੜੇ ਕਰਮਾਂ ਵਾਲੀ ਹੈ, ਬੜੇ ਭਾਗਾਂ ਵਾਲੀ ਹੈ। ਜਿਸ ਰਾਤਰੀ ਨੂੰ ਮੁੱਖ ਰੱਖਦੇ ਹਾਂ ਆਪਾਂ ਸਾਰੇ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਹਾਂ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੈ ਸਗਲੇ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਏ। ਰਜਬ ਜੀ ਦਾ ਸ਼ਲੋਕ ਆਇਆ ਹੈ। ਮਹਾਂਪੁਰਖਾਂ ਦੇ ਪਾਵਨ ਪਵਿੱਤਰ ਜੀਵਨ ਨੂੰ ਮੁੱਖ ਲਾ ਕੇ ਲਿਖਦੇ ਨੇ, ਨਦੀ ਸੰਤ ਜਨ ਮੇਘਲਾ, ਚੱਲੇ ਭੁਜੰਗਮ ਚਾਲ, ਰਜਬ ਜੈ ਜੈ ਪਗ ਧਰੋ ਤੈ ਤੈ ਹੋਤ ਨਿਹਾਲ। ਨਦੀ ਸੰਤ ਮੇਘਲਾ ਬੱਦਲ, ਨਦੀ ਸੰਤ ਜਨ ਮੇਘਲਾ, ਚੱਲੇ ਭੁਜੰਗਮ ਚਾਲ। ਸੰਤਾਂ ਦੀ ਚਾਲ ਕਿਹੋ ਜੀ ਹੁੰਦੀ ਹੈ? ਜਗਤ ਸੰਸਾਰ ਦੇ ਨਾਲ ਚੱਲਦੇ ਨੇ ਉਹ, ਉਹ ਕਿਹੋ ਜੀ ਚਾਲ ਹੈ ਉਹਨਾਂ ਦੀ? ਕਹਿੰਦੇ ਚੱਲੇ ਭੁਜੰਗਮ ਚਾਲ। ਭੁਜੰਗਮ ਨਾਮ ਸੱਪ ਦਾ ਹੈ, ਕਹਿੰਦੇ ਸੱਪ ਵਾਂਗੂ ਗੇੜੇ ਖਾ ਖਾ ਕੇ ਚੱਲਦੇ ਨੇ। ਰਜਬ ਜੈ ਜੈ ਪਗ ਧਰੋ। ਰਜਬ ਜੀ ਕਹਿੰਦੇ ਜਿੱਥੇ ਜਿੱਥੇ ਪੱਗ ਧਰਦੇ ਨੇ ਨਾ, ਪੱਗ ਤੋਂ ਭਾਵ ਪੈਰ ਚਰਨ, ਉਹ ਧਰਤੀ ਨੂੰ ਭਾਗ ਲਾ ਦਿੰਦੇ ਨੇ। ਜਿੱਥੇ ਇੱਕ ਸਾਧੂ ਇੱਕ ਚਰਨ ਧਰ ਦੇਵੇ, ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ। ਤੇ ਤੁਹਾਨੂੰ ਗੁਰੂ ਦੇ ਨਾਲ ਜੋੜਨ ਵਾਸਤੇ ਬੇਅੰਤ ਮਹਾਂਪੁਰਖ ਪਹੁੰਚ ਰੱਖੇ, ਅਸੀਂ ਤਾਂ ਤੁਹਾਡੇ ਬੱਚੇ ਹਾਂ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਅਸੀਂ ਕੋਈ ਸੰਤ ਨਹੀਂ, ਕੋਈ ਬਾਬੇ ਨਹੀਂ, ਤੁਹਾਡੇ ਬੱਚੇ ਹਾਂ। ਨਾ ਕੁਝ ਸੁਣਾਉਣ ਵਾਸਤੇ ਆਏ ਹਾਂ, ਮਤ ਖਿਆਲ ਕਰਿਓ ਵੀ ਸੁਣਾਉਣ ਵਾਸਤੇ ਆਏ ਨੇ। ਅਸੀਂ ਤਾਂ ਸਾਧੂਆਂ ਦੇ ਚਰਨਾਂ ਦੀ ਧੂੜੀ ਲੈਣ ਵਾਸਤੇ ਆਏ ਹਾਂ। ਮਹਾਂਪੁਰਖ ਰੱਬ ਦੇ ਫਕੀਰ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲਿਆਂ ਦੇ ਚਰਨਾਂ ਦੀ ਕਿਤੇ ਧੂੜੀ ਮਿਲ ਜਾਵੇ। ਤੇ ਮਹਾਰਾਜ ਕਹਿੰਦੇ ਨੇ, ਰਜਬ ਜੀ ਕਹਿੰਦੇ ਨੇ, ਰਜਬ ਜੈ ਜੈ ਪਗ ਧਰੋ ਤਹ ਤਹ ਹੋਤ ਨਿਹਾਲ। ਕਹਿੰਦੇ ਉਹਨਾਂ ਦਾ ਜੀਵਨ ਸਤਿਗੁਰ ਦੀ ਪਾਵਨ ਬਾਣੀ ਵੀ ਫਰਮਾਨ ਕਰਦੀ ਹੈ। ਮਹਾਰਾਜ ਜੀ ਨੇ ਜਪਜੀ ਸਾਹਿਬ ਦੀ ਪਵਿੱਤਰ ਬਾਣੀ ਅੰਦਰ ਫਰਮਾਨ ਕਰਿਆ, ਕਹਿੰਦੇ ਨਾਨਕ ਨਦਰੀ ਨਦਰ ਨਿਹਾਲ। ਲੈ ਬੋਲਿਓ ਪਿਆਰ ਵਿੱਚ ਆ ਕੇ ਸਾਰੇ, ਜਿਨ੍ਹਾਂ ਦੇ ਜੀਭਾ ਲੱਗੀ ਆ ਉਹ ਜ਼ਰੂਰ ਬੋਲਿਓ।
ਸਤਿਗੁਰੂ ਨੇ ਕਿਰਪਾ ਕੀਤੀ ਹੈ। ਮਹਾਰਾਜ ਜੀ ਕਹਿੰਦੇ, ਵਿਦਵਾਨ ਲਿਖਦਾ, ਨਾਮ ਜਪਣ ਕੋ ਜਿਹਬਾ ਦਿੱਤੀ, ਹਰ ਦਰਸ਼ਨ ਕੋ ਅੱਖੀ, ਪੈਰੀ ਚੱਲ ਸਤ ਸੰਗ ਨ ਕੀਤਾ, ਦਾਨ ਨ ਕੀਤਾ ਹੱਥੀ, ਇੱਕ ਇੱਕ ਸਵਾਸ ਅਮੋਲਕ ਤੇਰਾ, ਹੱਥ ਨ ਆਵੇ ਲਖੀ, ਚੌਵੀ ਹਜ਼ਾਰ ਸਵਾਸ ਬੰਦੇ ਦਾ ਅਣਦਿਨ ਮੂਲ ਨਾ ਥੀਵੇ, ਜਿਸ ਬੰਦੇ ਕੋ ਇਤਨਾ ਘਾਟਾ ਸੋ ਬੰਦਾ ਕਿਵੇਂ ਜੀਵੇ।
ਕਿਵੇਂ
ਇਹ ਕਹਿੰਦੇ ਸੱਚੇ ਪਾਤਸ਼ਾਹ ਨੇ ਪ੍ਰਮਾਣ ਕੀਤਾ ਹੈ, ਕਹਿੰਦੇ ਤੈਨੂੰ ਰੋਜ਼ ਦਾ ਘਾਟਾ ਪੈ ਰਿਹਾ ਹੈ ਤੇ ਉਹ ਘਾਟਾ ਜਿਹੜਾ ਪੂਰਾ ਕਰਨ ਵਾਸਤੇ, ਪੜ੍ਹਾਉਣ ਵਾਸਤੇ, ਸਾਨੂੰ ਗੁਰੂ ਨਾਲ ਜੋੜਨ ਵਾਸਤੇ ਕੌਣ ਆਉਂਦੇ ਨੇ? ਮਹਾਂਪੁਰਖ ਆਉਂਦੇ ਨੇ, ਜਨ ਪਰਉਪਕਾਰੀ ਆਏ। ਮਹਾਂਪੁਰਖ ਬਾਬਾ ਪ੍ਰਕਾਸ਼ ਸਿੰਘ ਜੀ ਮਹਾਰਾਜ, ਜਿਨ੍ਹਾਂ ਉੱਤੇ ਬੜੀ ਬਖਸ਼ਿਸ਼ ਸੀ, ਬੜੀ ਕਿਰਪਾ ਸੀ। ਉਹੇ ਜੇ ਸਾਧੂ ਅੱਜ ਜਾਏ, ਅੱਜ ਦੇ ਸਮੇਂ ਦੇ ਵਿੱਚ ਕੀਰਤਨ ਵਾਲੇ ਮਿਲ ਜਾਣਗੇ, ਬਹੁਤੇ ਕੀਰਤਨ ਵਾਲੇ, ਪਰ ਸਾਧੂ ਨਹੀਂ ਮਿਲਣਾ। ਬੋਲੋ ਸਤਨਾਮ ਸਾਧੂ ਨਾਮ ਜਪਣ ਵਾਲਾ, ਬੰਦਗੀ ਕਰਨ, ਕੀਰਤਨ ਵਾਲੇ ਬਹੁਤ ਨੇ।
ਸ੍ਰੀ ਵਾਹਿਗੁਰੂ।
ਇੱਕ ਮੈਨੂੰ ਸੰਤਾਂ ਨੇ ਸਵਾਲ ਕੀਤਾ ਸੀ, ਇਹ ਰਾਜਪੁਰਾ ਸਾਈਡ ਦੇ ਮਹਾਂਪੁਰਖ ਸਨ, ਉਹ ਕਹਿਣ ਲੱਗੇ ਬਾਬਾ ਜੀ ਅੱਜ ਸੰਤ ਤਾਂ ਵੀ ਕੀਰਤਨ ਵਾਲੇ ਬਹੁਤ ਨੇ, ਕੀਰਤਨ ਵਾਲੇ। ਉੱਥੇ ਰੈਣ ਸਵਾਈ ਕੀਰਤਨ ਸੀ, ਬੜੇ ਮਹਾਂਪੁਰਖ ਰੈਣ ਸਵਾਈ ਚ ਉਤਰੇ। ਜਦੋਂ ਸੁਬਾਹ ਭੋਗ ਪਿਆ, ਮੈਨੂੰ ਕਹਿੰਦੇ ਕੀਰਤਨ ਵਾਲੇ ਤਾਂ ਬਹੁਤ ਸੀ, ਕੀਰਤਨ ਵਾਲੇ ਵੀ ਚੰਗੇ ਨੇ, ਮਾੜੇ ਨਹੀਂ ਕਹਿੰਦਾ ਮੈਂ। ਮਹਾਰਾਜ ਜੀ ਨੇ ਲਿਖਿਆ, ਭਲੋ ਭਲੋ ਰੇ ਕੀਰਤਨੀਆਂ, ਰਾਮ ਰਾਮਾ ਰਾਮਾ ਗੁਣ ਗਾਵੋ, ਛੋੜ ਮਾਇਆ ਕੈ ਧੰਦ ਸੁਭਾਵ। ਕਹਿੰਦੇ ਕੀਰਤਨ ਵਾਲੇ ਵੀ ਚੰਗੇ ਨੇ, ਚਲੋ ਨਸ਼ੇ ਤੋਂ ਤਾਂ ਬਚੇ ਨੇ, ਚਿੱਟੇ ਤੋਂ ਤਾਂ ਬਚੇ ਨੇ। ਨਹੀਂ ਚਿੱਟਾ ਲਾ ਕੇ ਅੱਜ ਦੇ ਸਾਡੇ ਨੌਜਵਾਨ ਗੰਦੀਆਂ ਰੂੜੀਆਂ ਦੇ ਉੱਤੇ ਉਹਨਾਂ ਦਾ ਮੂੰਹ ਰੂੜੀ ਦੇ ਵਿੱਚ ਹੁੰਦਾ ਹੈ ਤੇ ਕੁੱਤੇ ਪਿਸ਼ਾਬ ਕਰਦੇ ਨੇ ਉੱਥੇ। ਚੰਗੇ ਨੇ, ਚਲੋ ਅੱਜ ਕੀਰਤਨ ਵਾਲੇ ਬਣ ਗਏ, ਕੱਲ ਨੂੰ ਸੰਤ ਵੀ ਬਣ ਜਾਣਗੇ। ਬੋਲੋ ਸਤਨਾਮ ਅੱਜ ਕੀਰਤਨ ਵਾਲੇ ਬਣ ਗਏ, ਕੱਲ ਨੂੰ ਮਹਾਂਪੁਰਖ ਬਾਬਾ ਜਿਹੜੇ ਸੀ ਨਾ ਬਾਬਾ ਪ੍ਰਕਾਸ਼ ਸਿੰਘ ਜੀ ਮਹਾਰਾਜ, ਉਹਨਾਂ ਦਾ ਪੱਲਾ ਫੜ ਕੇ ਤੇ ਫਿਰ ਪਿਆਰ ਵਿੱਚ ਆ ਕੇ ਲਿਖਦੇ ਨੇ, ਕਹਿੰਦੇ ਪੱਲਾ ਫੜੋ ਕਿਸੇ ਸਾਧੂ ਦਾ।
ਵਾਹਿਗੁਰੂ।
ਸਾਧੂ ਦਾ ਪੱਲਾ ਫੜ ਲਿਆ ਤੇ ਸਾਧੂ ਕੀ ਕਰੂਗਾ? ਸਾਧੂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜ ਦੂਗਾ। ਬੋਲੋ ਸਤਨਾਮ ਜਿਸ ਗੁਰੂ ਦੇ ਨਾਲ ਅਸੀਂ ਟੁੱਟੇ ਹੋਏ ਨਾ, ਉਸ ਗੁਰੂ ਦੇ ਨਾਲ ਸਾਨੂੰ ਤਾਂ ਸਾਧੂ ਜੋੜ ਦੂਗਾ।
ਸ੍ਰੀ ਵਾਹਿਗੁਰੂ।
ਉਹ ਕਹਿ ਦੂਗਾ ਲੈ ਮੈਂ ਤੈਨੂੰ ਵਧੀਆ ਹਸਪੀਟਲ ਵਿੱਚ ਲਿਆਇਆ, ਦਵਾਈ ਇੱਥੋਂ ਲੈ ਲੈ। ਸਾਧੂ ਦਾ ਕੰਮ ਇਹ ਹੁੰਦਾ ਹੈ। ਮੈਂ ਬਾਬਾ ਪ੍ਰਕਾਸ਼ ਸਿੰਘ ਮਹਾਰਾਜ ਦੇ ਬੜੇ ਰੱਜ ਰੱਜ ਦਰਸ਼ਨ ਕੀਤੇ ਨੇ, ਪਤਾ ਹੀ ਨਹੀਂ ਸੀ ਲੱਗਦਾ ਵੀ ਸੰਤ ਨੇ ਕੌਣ ਨੇ ਉਹ। ਤੇ ਅੱਜ ਸਾਡੇ ਵਰਗੇ ਦੇਖ ਲਓ ਕਿਹੋ ਜਿਹੇ ਨੇ। ਤੇ ਮਹਾਂਪੁਰਖ ਬਾਬਾ ਪ੍ਰਕਾਸ਼ ਸਿੰਘ ਸਾਦਾ ਜਿਹਾ ਜੀਵਨ ਹੁੰਦਾ, ਸਾਦਾ ਜਿਹਾ, ਜਮਾ ਸਾਦਾ ਜੀਵਨ, ਪਰ ਉਹਨਾਂ ਦੀ ਗਠੜੀ ਦੇ ਵਿੱਚ ਲਾਲ ਇਹੋ ਜਿਹਾ ਸੀ ਜਿਹੜਾ ਅੱਜ ਤੁਹਾਡੇ ਨਗਰ ਵਿੱਚ ਵੀ ਪ੍ਰਕਾਸ਼ ਕਰ ਰਿਹਾ। ਬੋਲੋ ਸਤਨਾਮ।
ਵਾਹਿਗੁਰੂ।
ਤੁਹਾਡੇ ਨਗਰ ਦੇ ਵਿੱਚ ਵੀ ਪ੍ਰਕਾਸ਼ ਹੈ ਉਸ ਲਾਲ ਦਾ।
ਕਿਉਂਕਿ ਉਹਨਾਂ ਦੇ ਪੱਲੇ ਵਿੱਚ ਕੀ ਸੀ? ਪਰਮਾਤਮਾ ਦਾ ਨਾਮ ਸੀ। ਅੱਜ ਸਾਡੇ ਪੱਲੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਹੈ। ਅਸੀਂ ਗੱਡੀ 'ਚ ਆਉਂਦੇ ਆਉਂਦੇ, ਆ ਮੁੰਡਾ ਮੇਰਾ ਬੱਚਾ ਹੈ, ਅਸੀਂ ਗੱਡੀ 'ਚ ਆਉਂਦੇ ਆਉਂਦੇ ਲੜ ਪਏ ਸੀ। ਹੁਣ ਸਾਡਾ ਆਪਸ ਵਿੱਚ ਜੰਗ ਹੋ ਗਿਆ ਸੀ ਗੱਡੀ ਦੇ ਵਿੱਚ ਬੈਠੇ ਬੈਠਿਆਂ ਦਾ। ਇਹ ਕਹਿੰਦਾ ਜਿਹੜਾ ਫਲਾਣਾ ਨਾਮ ਜਪਦਾ ਹੈ ਉਹ ਇੰਨਾ ਸੁਖੀ ਹੈ, ਜਿਹੜਾ ਐਂ ਜਪਦਾ ਹੈ। ਮੈਂ ਕਿਹਾ ਯਾਰ ਕੋਈ ਨਹੀਂ ਸੁਖੀ, ਅੱਜ ਤਾਂ ਸਾਰੇ ਦੁਖੀ ਨੇ। ਬੋਲੋ ਸਤਨਾਮ। ਨਾਨਕ ਦੁਖੀ ਆ? ਸਾਰੇ ਦੁਖੀ ਨੇ। ਲੈ ਤੁਸੀਂ ਕਿਸੇ ਦੀ ਬਾਂਹ ਫੜ ਕੇ ਦੇਖੋ, ਕਿੰਨੇ ਬੈਠੇ ਆ ਆਪਾਂ ਇੱਥੇ, ਤੁਸੀਂ ਕਿਸੇ ਦੀ ਬਾਂਹ ਫੜ ਕੇ ਦੇਖੋ, ਉਹ ਕਹਿੰਦੇ ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਦਾ ਦਾਸ।
ਹਰੀ ਦਾ
ਉਹ ਨਾਮ ਜਪਣ ਵਾਲਾ ਮੈਨੂੰ ਦੱਸਦਾ ਹੈ ਵੀ ਉਹ ਕੌਣ ਹੈ। ਉਹ ਤਾਂ ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ। ਉਹ ਕੌਣ ਹੈ? ਉਹ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ, ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ ਤੇ ਸੰਤ ਬਾਬਾ ਪ੍ਰਕਾਸ਼ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਇੱਕ ਵਾਰੀ ਦਰਸ਼ਨ ਕਰਨ ਦੇ ਨਾਲ ਬੰਧਨ ਕੱਟੇ ਜਾਂਦੇ ਸੀ। ਬੰਧਨ ਗਾਥਾ ਮੇਰੇ ਯਾਦ ਆਈ, ਉਹ ਕੋਈ ਤੋਤਾ ਪਿੰਜਰਾ ਪਾਇਆ, ਪਿੰਜਰੇ ਦੇ ਵਿੱਚ ਤੋਤਾ ਪਾਇਆ ਹੋਇਆ ਸੀ ਛੋਟਾ ਜਿਹਾ, ਉਹ ਦੁਕਾਨ ਦੇ ਬਾਹਰ ਟੰਗ ਦਿੱਤਾ। ਉਹ ਕਹਿੰਦੇ ਜਦੋਂ ਵੀ ਕੋਈ ਜਾਂਦਾ ਸੀ ਨਾ, ਉਹਨੂੰ ਬੜਾ ਸੋਹਣਾ ਬੋਲਦਾ। ਇੱਕ ਜਾਨਵਰ ਸੋਹਣਾ ਬੋਲਦਾ ਤੇ ਮਨੁੱਖ ਜਦੋਂ ਬੋਲਦਾ ਫਿੱਕਾ ਬੋਲਦਾ। ਬੋਲੋ ਸਤਨਾਮ।
ਵਾਹਿਗੁਰੂ।
ਮਨੁੱਖ ਜਦੋਂ ਵੀ ਬੋਲੋ, ਤੁਸੀਂ ਬੁਲਾਓ, ਪਤਾ ਕੀ ਕਹੂਗਾ? ਹਾਂ ਓਏ ਦੱਸ ਕੀ ਕੰਮ ਹੈ ਤੈਨੂੰ, ਇਸ ਤਰ੍ਹਾਂ ਬੋਲੂਗਾ। ਐ ਤਾਂ ਨਹੀਂ ਐ ਪਿਆਰ ਨਾਲ ਕਹੂ, ਹਾਂਜੀ ਦੱਸੋ ਜੀ ਕੀ ਕੰਮ। ਮਠਿਆਸ ਤਾਂ ਅੱਜ ਸਾਡੇ ਵਿੱਚੋਂ ਖਤਮ ਹੀ ਹੋ ਗਈ ਬਸ। ਇਹ ਮਠਿਆਸ ਕਿਹਦੇ ਵਿੱਚ ਸੀ? ਉਹ ਸਾਧੂਆਂ ਵਿੱਚ ਸੀ। ਸਾਧੂਆਂ ਨੂੰ ਕੀ ਕਹਿੰਦੇ ਨੇ? ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਬਹੁਤਾ ਨੀ ਜਗਤ ਨਾਲ ਬੋਲਦੇ, ਬਹੁਤਾ ਨੀ ਜਗਤ ਨਾਲ ਬੋਲਦੇ। ਭਗਤ ਬਿਨਾ ਜੀ ਹਰ ਕੇ ਨਾਮ ਤੋਂ, ਭਗਤ ਬਿਨਾ ਜੀ ਹਰ ਕੇ ਨਾਮ ਤੋਂ। ਬੋਲੋ ਗੱਜ ਕੇ ਗੂੰਜਾ ਪਾ ਦਿਓ ਸਾਰੇ ਬਈ।
ਭਗਤ ਬਿਨਾ ਜੀ ਹਰ ਕੇ ਨਾਮ ਤੋਂ।
ਭੈਣਾਂ ਵੀ, ਭੈਣਾਂ ਸਾਰੀਆਂ,
ਓ ਭਗਤ ਬਿਨਾ ਜੀ ਹਰ ਕੇ ਨਾਮ ਤੋਂ।
ਜੀ ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਭਗਤ ਬਿਨਾਂ ਹਰ ਕੇ ਨਾਮ ਤੋਂ। ਉਹ ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਭਗਤ ਬਿਨਾਂ ਹਰ ਕੇ ਨਾਮ ਤੋਂ।
ਜਗਤ ਨਾਲ ਬੋਲਦੇ, ਭਗਤ ਬਿਨਾ ਹਰ ਕੇ ਨਾਮ ਤੋਂ। ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਭਗਤ ਬਿਨਾ ਹਰ ਕੇ ਨਾਮ ਤੋਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੀ ਭਗਤ ਬਿਨਾ ਹਰ ਕੇ ਨਾਮ ਤੋਂ, ਤਾਂ ਬਹੁਤਾ ਨੀ ਜਗਤ ਨਾਲ ਬੋਲਦੇ, ਭਗਤ ਬਿਨਾ ਹਰ ਕੇ ਨਾਮ ਤੋਂ।
ਤੋਤਾ ਬੋਲਦਾ, ਮਿੱਠਾ ਬੋਲਦਾ ਤੋਤਾ। ਤੇ ਸਾਧੂ ਮਹਾਂਪੁਰਖ ਨਾਮ ਜਪਾਉਣਾ, ਹੁਣ ਬੋਲਦੇ ਸੀ ਨਾ ਮਿੱਠਾ, ਦੇਖੋ ਕਿੰਨਾ ਪਿਆਰ ਵਿੱਚ ਸੰਗਤ ਵਾਹਿਗੁਰੂ ਵਾਹਿਗੁਰੂ ਕਰਦੀ ਸੀ ਤੇ ਮਹਾਂਪੁਰਖ ਬੋਲਦੇ ਸੀ। ਅਸੀਂ ਬੋਲਦੇ ਆਂ ਜਦੋਂ ਸਾਡਾ ਕਿਹੋ ਜਿਹਾ ਕਹਿੰਦੇ ਪਾਟੇ ਬਾਂਸ ਵਰਗੀ ਬਾਜ ਆ, ਬੋਲੋ ਸਤਨਾਮ ਕੁਹਾੜੇ ਪਾਟਿਆ ਮੂੰਹ ਕਹਿ ਦਿੰਦੇ ਨੇ ਜਾਂ ਪਾਟੇ ਬਾਂਸ ਵਰਗੀ ਬਾਜ ਕਹਿ ਦਿੰਦੇ ਨੇ।
ਵਾਹਿਗੁਰੂ।
ਪਰ ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ ਕਿਤੇ ਇੱਕੋ ਹੀ ਬੋਲ ਜੇ ਨਾ ਇੱਕੋ ਹੀ ਬਚਨ ਕਰ ਜਾਵੇ, ਫਿਰ ਮਹਾਰਾਜ ਕਹਿੰਦੇ ਨਾਨਕ ਨਦਰੀ ਨਦਰ ਨਿਹਾਲ। ਉਹ ਤੋਤੇ ਨੇ ਕਿਹਾ, ਕਹਿੰਦਾ ਮੇਰੇ ਕੋਲ ਦੀ ਕਹਿੰਦਾ ਵੀਹ ਸਾਧ ਲੰਘੇ, ਪੰਜਾਬੀ ਜੀ ਵੀਹ ਸਾਧ ਲੰਘੇ। ਉਹ ਕੋਲ ਦੀ ਲੰਘਿਆ ਜਾਂਦਾ ਸੀ ਬਾਬਾ ਪ੍ਰਕਾਸ਼ ਸਿੰਘ ਜੀ ਮਹਾਰਾਜ ਵਰਗਾ। ਉਹ ਕਹਿੰਦਾ ਫੇਰ ਕਹਿੰਦਾ ਮੈਂ ਸੁਣਿਆ ਸਾਧੂ ਦੇ ਦਰਸ਼ਨ ਕਰਨ ਦੇ ਨਾਲ ਬੰਧਨ ਕੱਟੇ ਜਾਂਦੇ ਨੇ। ਕਹਿੰਦਾ ਮੇਰਾ ਇੱਕ ਲੋਹੇ ਦਾ ਪਿੰਜਰਾ ਤਾਂ ਕੱਟਿਆ ਨਹੀਂ ਗਿਆ, ਮੈਂ ਕੀ ਲੈਣਾ ਇਹੋ ਜਿਹੇ ਸਾਧਾਂ ਤੋਂ, ਬੋਲੋ ਸਤਨਾਮ।
ਵਾਹਿਗੁਰੂ।
ਕਹਿੰਦਾ ਮੈਂ ਕੀ ਲੈਣਾ, ਕਿੰਨੇ ਲੰਘੇ ਮੇਰੇ ਕੋਲ ਦੀ। ਮਹਾਤਮਾ ਕਹਿਣ ਲੱਗੇ ਗੱਲ ਸੁਣ ਹੁਣੀ ਲੈ, ਫਿਰ ਗੱਲ ਕਿਹੜੀ ਹੈ, ਤੇਰਾ ਲੋਹੇ ਦਾ ਪਿੰਜਰਾ ਕੱਟ ਕੇ ਜਾਵਾਂਗੇ ਹੁਣੀ। ਸਾਹਮਣੇ ਪੈ ਗਏ, ਲੰਬੇ ਪੈ ਗਏ ਧਰਤੀ ਤੇ, ਮਹਾਤਮਾ ਲੰਮੇ ਪੈ ਗਏ। ਇੱਕ ਦੋ ਮਿੰਟ ਬਸ ਦੋ ਮਿੰਟ ਪਏ, ਉੱਠ ਕੇ ਖੜੇ ਹੋਏ ਤੇ ਤੁਰਦੇ ਬਣੇ। ਲੈ ਦੱਸੋ ਕੀ ਬਣੀ ਗੱਲ ਇਹ? ਉਹ ਕਹਿਣ ਲੱਗਿਆ ਮਹਾਤਮਾ ਜੀ ਮੈਂ ਸਮਝ ਗਿਆ। ਤੋਤੇ ਨੇ ਆਵਾਜ਼ ਦਿੱਤੀ, ਭਈ ਬਾਬੇ ਰੌਲਾ ਨਾ ਪਾਓ, ਦੋ ਮਿੰਟ ਬਹਿ ਜਾਓ ਬਸ, ਕੋਈ ਨਹੀਂ ਅਸੀਂ ਲੋਈ ਲੂਈ ਲੈ ਕੇ ਜਾਵਾਂਗੇ, ਠੰਡ ਆ ਗਈ, ਬੋਲੋ ਸਤਨਾਮ। ਠੰਡ ਆ ਗਈ ਨਾ ਹੁਣ ਲੋਈਆਂ ਤਾਂ ਜ਼ਰੂਰੀ ਹੈ, ਪਰ ਰੌਲਾ ਨਾ ਪਾਓ, ਦੋ ਮਿੰਟ ਬਹਿ ਜਾਓ ਬਸ। ਇਸ ਕਰਕੇ ਕਹਿਣ ਤੋਂ ਭਾਵ ਉਹ ਤੋਤਾ ਕਹਿੰਦਾ ਮੈਂ ਸਮਝ ਗਿਆ। ਲੈ ਸਾਨੂੰ ਸਮਝ ਨਹੀਂ ਲੱਗੀ ਵੀ ਤੋਤੇ ਨੇ ਕੀ ਕਹਿ ਦਿੱਤਾ। ਜਦੋਂ ਮਾਲਕ ਆਇਆ ਨਾ ਮਾਲਕ, ਤੋਤਾ ਪਿੰਜਰੇ ਦੇ ਵਿੱਚ ਡਿੱਗ ਪਿਆ, ਮਾਲਕ ਨੂੰ ਦੇਖ ਕੇ ਪਿੰਜਰੇ ਦੇ ਵਿੱਚ ਡਿੱਗ ਪਿਆ। ਉਹ ਮਾਲਕ ਨੇ ਪਿੰਜਰਾ ਲਾਹਿਆ, ਪਿੰਜਰਾ ਲਾਹ ਕੇ ਕਿਤੇ ਇੱਧਰ ਨੂੰ ਕਰ ਦਿੰਦਾ, ਕਿਤੇ ਇੱਧਰ ਨੂੰ ਕਰ ਦਿੰਦਾ, ਜਿੱਧਰ ਨੂੰ ਕਰਦਾ ਤੋਤਾ ਉੱਧਰ ਹੀ ਡਿੱਗ ਪੈਂਦਾ, ਇੱਧਰ ਨੂੰ ਵੀ, ਉੱਧਰ ਨੂੰ ਵੀ, ਇੱਧਰ ਨੂੰ ਵੀ। ਮਾਲਕ ਕਹਿੰਦਾ ਮੇਰਾ ਤੋਤਾ ਮਰ ਗਿਆ। ਮਾਲਕ ਨੇ ਪਿੰਜਰਾ ਖੋਲ੍ਹਿਆ, ਵਿੱਚੋਂ ਕੱਢਿਆ ਤੋਤੇ ਨੂੰ ਤੇ ਐਂ ਭਗਾ ਕੇ ਸੁੱਟ ਦਿੱਤਾ।
ਜਦੋਂ ਭਗਾ ਕੇ ਸੁੱਟ ਦਿੱਤਾ ਨਾ, ਇਹ ਜਗ ਸੰਸਾਰ ਦੀਆਂ ਚੀਜ਼ਾਂ ਭਗਾ ਕੇ ਸੁੱਟਣੀਆਂ ਪੈਣਗੀਆਂ, ਫੇਰ ਸੰਤ ਬਣਿਆ ਜਾਊਗਾ। ਬੋਲੋ ਸਤਨਾਮ।
ਵਾਹਿਗੁਰੂ।
ਐ ਨਹੀਂ ਵੀ ਅਸੀਂ ਜਗ ਸੰਸਾਰ ਵਾਲੀਆਂ ਚੀਜ਼ਾਂ ਨਾਲ ਵੀ ਚਿੰਬੜੇ ਰਹਾਂਗੇ ਤੇ ਵਾਹਿਗੁਰੂ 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 ਵੀ ਕਰੀ ਚੱਲਾਂਗੇ। ਮਤ ਖਿਆਲ ਕਰਿਓ ਪਿਆਰਿਓ। ਮੈਂ ਬਾਬਾ ਪ੍ਰਕਾਸ਼ ਸਿੰਘ ਜੀ ਸੰਗਤ ਕੀਤੀ ਹੈ, ਮੈਂ ਹੁਣੀ ਉੱਥੇ ਸੇਵਾਦਾਰਾਂ ਨੂੰ ਦੱਸ ਰਿਹਾ ਸੀ, ਮੈਂ ਕਿਹਾ ਅਸੀਂ ਇੱਧਰ ਹਰਿਆਣੇ ਵਿੱਚ ਕੀਰਤਨ ਕਰਨ ਚਲੇ ਗਏ। ਉਹ ਬਹੁਤ ਵਧੀਆ ਉਹਨਾਂ ਦੀ ਬੋਲੀ ਜਿਵੇਂ ਉਹਨਾਂ ਦੀ ਹੈਗੀ ਹੈ। ਉਹ ਕਹਿੰਦੇ ਬਾਬਾ ਜੀ ਕਦੋਂ ਕੋ ਖੁਰਦੂ ਪਾਏਂਗੇ? ਖੁਰਦੂ ਸਾਡੇ ਕੀਰਤਨ ਨੂੰ ਕਹਿੰਦੇ। ਮਹਾਰਾਜ ਜੀ ਨੇ ਐ ਚੁੱਪ ਕਰਕੇ ਸ਼ਾਂਤ ਨਾਲ ਸੁਣ ਲਿਆ। ਬਾਬਾ ਪ੍ਰਕਾਸ਼ ਸਿੰਘ ਜੀ ਨੇ, ਸਾਡੇ ਵਰਗਾ ਹੁੰਦਾ, ਓਏ ਤੈਨੂੰ ਬੋਲਣ ਦਾ ਨਹੀਂ ਪਤਾ, ਇਹ ਤਾਂ ਕੀਰਤਨ ਹੁੰਦਾ, ਤੂੰ ਐ ਕਿਵੇਂ ਬੋਲਦਾ? ਬੋਲੋ ਸਤਨਾਮ।
ਵਾਹਿਗੁਰੂ।
ਕਹਿੰਦੇ ਬਾਬਾ ਜੀ ਕਦੋਂ ਕੁ ਪਾਏਂਗੇ ਖੁਰਦੂ? ਬਾਬਾ ਜੀ ਕਹਿੰਦੇ ਜਦੋਂ ਅੰਦਰ ਦਰਬਾਰ ਸਾਹਿਬ ਚ ਅਸੀਂ ਚਲੇ ਗਏ, ਉਹਨਾਂ ਨੇ ਸਾਨੂੰ ਐਡੇ ਐਡੀਆਂ ਟੋਪੀਆਂ ਲਿਆਤੀਆਂ ਹਰਿਆਣੇ ਚੋਂ, ਐਡੀ ਐਡੀਆਂ ਟੋਪੀਆਂ ਲਿਆਤੀਆਂ। ਕਹਿੰਦੇ ਜੀ ਟੋਪੀਆਂ ਲੈ ਕੇ ਕੀਰਤਨ ਕਰੋ। ਤੇ ਅੱਜ ਦਾ ਕੋਈ ਸ਼ਰੀਅਤ ਹੁੰਦਾ, ਉਹ ਕਹਿੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਤੁਸੀਂ ਕੌਣ ਹੁੰਦੇ ਹੋ ਟੋਪੀਆਂ ਲੈਣ ਵਾਲੇ? ਬੋਲੋ ਸਤਨਾਮ।
ਵਾਹਿਗੁਰੂ।
ਬਾਬਾ ਜੀ ਨੇ ਟੋਪੀ ਦਿੱਤੀ, ਮੈਂ ਢੋਲਕੀ ਵਜਾਉਂਦਾ ਸੀ, ਮੇਰੇ ਸਿਰ ਤੇ ਵੀ ਧਰਤੀ, ਦੋ ਤਿੰਨ ਚਿਮਟੇ ਵਾਲੇ ਸੀ, ਉਹਨਾਂ ਦੇ ਵੀ ਕੀਰਤਨ ਕਰਿਆ ਆਨੰਦ ਵਿੱਚ ਆ ਕੇ। ਐਸਾ ਕੀਰਤਨ ਕਰਿਆ ਜਿਹਨੂੰ ਕਹਿੰਦੇ ਨੇ ਐਸਾ ਕੀਰਤਨ ਕਰ ਮਨ ਮੇਰੇ, ਇਹੋ ਜਿਹਾ ਕੀਰਤਨ ਕਰ, ਈਹਾ ਊਹਾ ਕਾਮ ਜੋ ਤੇਰੇ।
ਕਰ
ਕਹਿੰਦੇ ਇੱਥੇ ਵੀ ਤੇ ਉੱਥੇ ਵੀ ਤੇਰੇ ਕੰਮ ਆਵੇ, ਇਹੋ ਜਿਹਾ ਕੀਰਤਨ ਕਰ। ਅੱਜ ਕਾਹਦੇ ਪਿੱਛੇ ਕਰਦੇ ਆ? ਛੋੜ ਮਾਇਆ ਕੇ ਤੰਦ ਸੁਭਾਉ।
ਤੰਦ
ਅੱਜ ਇਹ ਕੀਰਤਨ ਦੇ ਵਿੱਚ ਇਹੀ ਫਰਕ ਹੈ। ਅੱਜ ਬਾਜੇ ਦੀਆਂ ਸੁਰਾਂ ਮਰੋੜਨ ਵਾਲੇ ਤਾਂ ਬਹੁਤ ਮਿਲ ਜਾਣਗੇ, ਬੜੇ ਮਿਲ ਜਾਣਗੇ, ਪਰ ਜੇ ਕੋਈ ਬੰਦਗੀ ਵਾਲਾ ਕਹੀਏ ਨਾ, ਬੰਦਗੀ ਵਾਲਾ ਕਿਤੇ ਕੀਰਤਨ ਕਰਦਾ ਹੋਵੇ, ਇੱਕ ਸੁਰ ਤੇ ਭਾਵੇਂ ਉਂਗਲੀ ਧਰੀ ਹੋਵੇ, ਤੇ ਉਹ ਫਿਰ ਨਾਨਕ ਨਦਰੀ ਨਦਰ ਨਿਹਾਲ। ਬੈਠਣ ਵਾਲਿਆਂ ਦਾ ਜੀਵਨ ਜੇ ਸਫਲ ਹੀ ਨਾ ਹੋਇਆ ਤੇ ਫਿਰ ਆਉਣ ਦਾ ਫਾਇਦਾ ਵੀ ਕੀ ਹੋਇਆ? ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਮਾਲਕ ਨੇ ਸਿੱਟਤਾ ਉਹ ਤੋਤਾ ਸਿੱਟ ਦਿੱਤਾ। ਉਹ ਕਹਿਣ ਲੱਗਿਆ ਕਮਾਲ ਦੀ ਗੱਲ ਹੈ, ਕਹਿੰਦਾ ਤੂੰ ਉੱਡ ਗਿਆ, ਪਹਿਲਾਂ ਮੈਨੂੰ ਤਾਂ ਐਸੀ ਮਰਿਆ ਪਿਆ। ਕਹਿੰਦਾ ਖੜ ਜਾ ਖੜ ਜਾ ਇੱਕ ਮਿੰਟ। ਕਹਿੰਦਾ ਹਾਂ। ਕਹਿੰਦਾ ਆ ਤੈਨੂੰ ਜੁਗਤੀ ਕਿਹਨੇ ਦੱਸਤੀ? ਆ ਜੁਗਤੀ ਤੈਨੂੰ ਕਿਹਨੇ ਦੱਸੀ ਹੈ? ਤੇ ਉਸ ਤੋਤੇ ਨੇ ਮੁੜ ਕੇ ਆ ਕੇ ਕਿਹਾ, ਕਹਿੰਦਾ ਮੈਨੂੰ ਇੱਕ ਸੰਤ ਮਿਲ ਗਏ। ਕੌਣ? ਬਾਬਾ ਪ੍ਰਕਾਸ਼ ਸਿੰਘ ਜੀ। ਬਾਬਾ ਬੋਲੋ ਸਤਨਾਮ।
ਵਾਹਿਗੁਰੂ।
ਮੈਨੂੰ ਇੱਕ ਸੰਤ ਮਿਲ ਗਏ ਜਿਨ੍ਹਾਂ ਦੇ ਮਿਲਣ ਦੇ ਨਾਲ ਮੇਰੇ ਬੰਧਨ ਕੱਟੇ ਗਏ। ਸੰਤਾਂ ਕੋਲੇ ਪਾਵਰ ਬਹੁਤ ਹੁੰਦੀ ਹੈ, ਪਰ ਹੋਵੇ ਹੋਵੇ ਕੋਈ ਨਾਮ ਜਪਣ ਵਾਸਤੇ ਤਾਂ ਮਹਾਰਾਜ ਜੀ ਕਹਿੰਦੇ ਸਾਰੀ ਸਾਰੀ ਰਾਤ ਚੌਂਕੜਾ ਲਾਉਣਾ ਪੈਂਦਾ, ਫੇਰ ਕਿਤੇ ਬੰਦਗੀ ਕਰਦੇ। ਇੱਕ ਪਰਿਵਾਰ ਬੜਾ ਸੁੰਦਰ ਵਸਦਾ ਰਸਦਾ ਪਰਿਵਾਰ, ਟਰੱਕਾਂ ਦੇ ਟਰੱਕ ਚੱਲਦੇ ਸੀ ਉਹਨਾਂ ਦੇ। ਕਿਤੇ ਮਹਾਤਮਾ ਨੇ ਜਾਂਦੇ ਜਾਂਦਿਆਂ ਨੇ ਜਿਵੇਂ ਕਹਿੰਦੇ ਸਾਧ ਦੇ ਧੂਣੇ ਵਿੱਚ ਡੱਕਾ ਸੁੱਟ ਦਿੱਤਾ। ਪਰਿਵਾਰ ਬੜਾ ਸੁੰਦਰ ਸੀ, ਬੜਾ ਲਾਇਕ ਸੀ ਪਰਿਵਾਰ। ਹੌਲੀ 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 ਆਉਂਦਿਆਂ ਆਉਂਦਿਆਂ ਉਹਨਾਂ ਦਾ ਜਿਹੜਾ ਜੀਵਨ ਸੀ ਨਾ, ਉਹ ਕੁਝ ਇੱਕ ਟਰੱਕ ਵਿਕ ਗਿਆ, ਕਿਤੇ ਦੋ ਵਿਕ ਗਏ, ਕਿਤੇ ਤਿੰਨ ਵਿਕ ਗਏ। ਇਸ ਤਰ੍ਹਾਂ ਕਰਦਿਆਂ ਕਰਦਿਆਂ ਦਾ ਜਿੱਥੇ ਉਹ ਕੰਮ ਚੜਿਆ ਹੋਇਆ ਸੀ ਉੱਥੇ ਫੇਰ ਆ ਗਿਆ, ਫੇਰ ਗਿਰ ਗਿਆ ਇੱਕੇ ਲੱਗਦੇ।
ਕਿਉਂ ਗਿਰਿਆ? ਕਿਉਂਕਿ ਸਾਧੂ ਮਹਾਂਪੁਰਖ ਨੂੰ ਮਿਲਣ ਵਾਸਤੇ, ਉਹਦੇ ਦਰਸ਼ਨ ਕਰਨ ਵਾਸਤੇ ਸਾਡੇ ਕੋਲ ਵੀ ਸਮਾਂ ਹੋਣਾ ਚਾਹੀਦਾ। ਅਸੀਂ ਪਤਾ ਹੈ ਅਸੀਂ ਮਹਾਂਪੁਰਖਾਂ ਕੋਲੇ ਖੜਦੇ ਹੁੰਦੇ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ ਦੇ ਪਿਛਲੇ ਪਾਸੇ, ਤੇ ਪਹਿਲਾਂ ਤਾਂ ਸਾਨੂੰ ਪੁੱਛੀ ਜਾਣੇ, ਬਾਬਾ ਜੀ ਕਦੋਂ ਕੌਣਗੇ, ਬਾਬਾ ਜੀ ਕਦੋਂ ਕੌਣਗੇ? ਆ ਗਏ ਭਾਈ ਬਾਬਾ ਜੀ, ਹਾਂ ਸਾਡਾ ਜੀ ਢਿੱਡ ਦੁਖਦਾ, ਸਾਡੀਆਂ ਲੱਤਾਂ ਦੁਖਦੀਆਂ, ਘਰ ਦੇ ਵਿੱਚ ਬਰਕਤ ਨਹੀਂ ਹੈ ਜੀ, ਘਰ ਵਿੱਚ ਕੱਟੀ ਮੋਕ ਮਾਰੀ ਜਾਂਦੀ ਹੈ ਜੀ, ਇਸ ਤਰ੍ਹਾਂ ਕਰਕੇ ਲੋਕ ਤਾਂ ਐਡੀ ਲਿਸਟ ਬਣਾ ਕੇ ਰੱਖ ਦਿਆ ਕਰਨ। ਬਾਬਾ ਜੀ ਹੱਸੀ ਜਾਇਆ ਕਰਨ ਬੈਠੇ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ। ਇੱਕ ਦਿਨ ਅਸੀਂ ਪੁੱਛਿਆ, ਮਹਾਰਾਜ ਇਹਦਾ ਹੱਸਣ ਦਾ ਕਾਰਨ ਕੀ ਹੈ? ਕਹਿੰਦੇ ਮੈਂ ਦੇਖਦਾ ਕੋਈ ਅਸਲ ਵਪਾਰੀ ਆਉਂਦਾ ਹੀ ਨਹੀਂ। ਬੋਲੋ ਸਤਨਾਮ ਕੋਈ ਅਸਲ ਵਪਾਰੀ ਆਉਂਦਾ ਹੀ ਨਹੀਂ।
ਸ੍ਰੀ ਵਾਹਿਗੁਰੂ।
ਮੈਂ ਆਖਿਆ ਜੀ ਅਸਲ ਵਪਾਰੀ ਇਹ ਕਿਹੜੇ ਤੁਸੀਂ ਅਸਲ ਵਪਾਰੀ? ਕਹਿੰਦੇ ਮੈਂ ਦੇਖਦਾ ਕੋਈ ਐਸਾ ਮਿਲ ਜਾਵੇ ਜਿਹਨੂੰ ਮਿਲਣ ਦੇ ਕਰਕੇ ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਜੀ ਕੋਈ ਰਾਮ ਦਾ ਬਖਸ਼ਿਆ, ਕੋਈ
ਦਾ ਬਖਸ਼ਿਆ,
ਮਿਲ ਜਾਵੇ ਜੀ ਕੋਈ ਰਾਮ ਦਾ
ਰੱਬ ਦਾ ਬਖਸ਼ਿਆ,
ਮਿਲ ਜਾਵੇ ਕੋਈ
ਦਾ ਬਖਸ਼ਿਆ।
ਤੂੰ ਵੀ ਬਖਸ਼ਿਆ ਜਾਵੇਂਗਾ ਮਨਾ, ਤੂੰ ਵੀ ਬਖਸ਼ਿਆ ਜਾਵੇਂਗਾ,
ਜਾਵੇਗਾ, ਤੂੰ ਵੀ ਬਖਸ਼ਿਆ ਜਾਵੇਗਾ, ਤੂੰ ਵੀ ਬਖਸ਼ਿਆ ਜਾਵੇਗਾ, ਤੂੰ ਵੀ ਬਖਸ਼ਿਆ ਜਾਵੇਗਾ।
ਉੱਠ ਬਜੀਦਾ ਸੁੱਤਿਆ ਤੂੰ ਮੇਲਾ ਵੇਖਣ ਜਾਓ, ਕੋਈ ਮਿਲ ਜੇ ਬਖਸ਼ਿਆ ਰੱਬ ਦਾ ਤੂੰ ਵੀ ਬਖਸ਼ਿਆ ਜਾਓ। ਉਹ ਪਰਿਵਾਰ ਜਮਾਂ ਹੀ ਇਸ ਤਰ੍ਹਾਂ ਅਤਿਅੰਤਾਂ ਦੀ ਗਰੀਬੀ ਆ ਗਈ, ਉਹਨਾਂ ਨੂੰ ਇੱਕ ਟਾਈਮ ਕੋਈ ਮੰਗਿਆ ਵੀ ਨਹੀਂ ਦਿੰਦਾ ਹੈ। ਪਤੀ ਚੜ੍ਹਾਈ ਕਰ ਗਿਆ ਉਸ ਭੈਣ ਦਾ, ਇੱਕ ਬੱਚਾ ਰਹਿ ਗਿਆ ਛੋਟਾ ਜਿਹਾ ਨੌਜਵਾਨ, ਜਿਹਦੀ ਪੰਦਰਾਂ ਸੋਲਾਂ ਸਾਲਾਂ ਦੀ ਉਮਰ ਹੈ, ਉਹ ਬੱਚਾ ਰਹਿ ਗਿਆ ਤੇ ਪਤਨੀ ਆਪ ਰਹਿ ਗਈ ਘਰ ਦੇ ਵਿੱਚੋਂ ਭਾਂਡੇ ਵੀ ਵੇਚ ਦਿੱਤੇ ਉਹਨਾਂ ਨੇ। ਮਹਾਂਪੁਰਖਾਂ ਕੋਲ ਚਲੇ ਗਏ, ਰੱਬ ਦੇ ਫਕੀਰਾਂ ਕੋਲ ਜਾ ਕੇ ਬੇਨਤੀ ਕਰੀ, ਬਾਬਾ ਜੀ ਘਰ ਦੇ ਵਿੱਚ ਬਹੁਤ ਗਰੀਬੀ ਹੈ, ਤੁਸੀਂ ਵੀ ਜਾਂਦੇ ਹੋਵੋਗੇ ਸੰਤਾਂ ਕੋਲ, ਇਹੋ ਹੀ ਚੀਜ਼ਾਂ ਮੰਗਦੇ। ਕਿਸੇ ਨੇ ਕਿਹਾ ਬਾਬਾ ਜੀ ਸੁਖਮਨੀ ਸਾਹਿਬ ਦਾ ਪਾਠ ਕਰਨ ਦੀ ਜਿਹੜੀ ਜਿਹੜੀ ਇਜਾਜ਼ਤ ਦੇ ਦਿਓ। ਬੋਲੋ ਸਤਨਾਮ। ਬਾਬਾ ਜੀ ਜਪਜੀ ਸਾਹਿਬ ਪੜ੍ਹ ਲਿਆ ਕਰਾਂ, ਬਾਬਾ ਜੀ ਮੈਂ ਗੁਰਦੁਆਰੇ ਜਾ ਕੇ ਝਾੜੂ ਮਾਰ ਲਿਆ ਕਰਾਂ, ਨਹੀਂ ਕੋਈ ਮਿਲਦਾ। ਬਾਬਾ ਜੀ ਆਹ ਵੀ ਚਾਹੀਦਾ, ਆਹ ਵੀ ਚਾਹੀਦਾ, ਚਲੋ ਮੰਗਣਾ ਵੀ ਚਾਹੀਦਾ, ਮੰਗੋ ਗੁਰੂ ਤੋਂ, ਜੋ ਮੰਗੈ ਠਾਕੁਰ ਆਪਣੇ ਤੇ। ਮੈਂ ਦੋ ਮਿੰਟਾਂ 'ਚ ਸਮਾਪਤੀ ਕਰਦਾ ਬਾਬਾ ਜੀ। ਤੇ ਪਿਆਰ ਵਿੱਚ ਆ ਕੇ ਉਹ ਮਾਤਾ ਨੇ ਕਿਹਾ, ਬਾਬਾ ਜੀ ਘਰ ਦੇ ਵਿੱਚ ਗਰੀਬੀ ਬਹੁਤੀ ਹੈ ਤੇ ਕਿਰਪਾ ਕਰੋ। ਮਹਾਂਪੁਰਖਾਂ ਨੇ ਪੰਜਾਹ ਰੁਪਈਏ ਚੱਕੇ ਉਸ ਪੁੱਤਰ ਨੂੰ ਦੇ ਦਿੱਤੇ, ਉਸ ਬੱਚੇ ਨੂੰ ਚੱਕ ਕੇ ਪੰਜਾਹ ਰੁਪਈਏ ਦੇ ਦਿੱਤੇ। ਉਹ ਕਹਿੰਦੇ ਲੈ ਬਾਬਿਆਂ ਤੋਂ ਥੋੜ੍ਹੀ ਪੈਸੇ ਲਈਦੇ, ਬਾਬਿਆਂ ਤੋਂ ਦੇਈਦੇ, ਮੋੜ ਦੇ ਮੋੜ ਦੇ ਮੋੜ ਦੇ। ਉਹ ਬੱਚੇ ਦੇ ਕੋਲੋਂ ਫੜ ਕੇ ਪੰਜਾਹ ਰੁਪਈਏ ਬਾਬਿਆਂ ਨੂੰ ਫਿਰ ਮੱਥਾ ਟੇਕ ਦਿੱਤਾ। ਬਾਬਿਆਂ ਨੇ ਦੂਜੀ ਵਾਰੀ ਫੇਰ ਚੁੱਕੇ ਪੈਸੇ ਪੰਜਾਹ ਰੁਪਈਏ ਫੇਰ ਦੇ ਦਿੱਤੇ।
ਉਹ ਕਹਿਣ ਲੱਗੀ, ਮਾਤਾ ਨਾ ਬਾਬਾ ਜੀ ਪੈਸੇ ਅਸੀਂ, ਤੁਸੀਂ ਸਾਡੇ ਤੇ ਕਿਰਪਾ ਕਰੋ। ਦੂਜੀ ਵਾਰ ਫੇਰ ਮੋੜ ਦਿੱਤੇ। ਦੋ ਚਾਰ ਮਿੰਟ ਫੇਰ ਬਾਬਾ ਜੀ ਨੇ ਗੱਲਾਂ ਗੁੱਲਾਂ ਕੀਤੀਆਂ, ਕਰਕੇ ਬਚਨ ਬਿਲਾਸ ਫੇਰ ਪੰਜਾਹ ਰੁਪਏ ਚੁੱਕੇ, ਉਸ ਬੱਚੇ ਨੂੰ ਫੜਾ ਦਿੱਤੇ। ਉਹ ਕਹਿਣ ਲੱਗੀ, ਨਾ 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 ਬਾਬਾ ਜੀ ਅਸੀਂ ਨਹੀਂ ਪੈਸੇ ਲੈਣੇ। ਚੰਗਾ ਭਾਈ ਤੁਹਾਡੀ ਮਰਜ਼ੀ ਹੈ, ਚੰਗਾ ਜਾਣਾ ਹੈ ਹੁਣ? ਮਹਾਰਾਜ ਕਹਿੰਦੇ, ਉਹ ਉਹਨੇ ਕਿਹਾ ਬੀਬੀ ਨੇ, ਹਾਂ ਮਹਾਰਾਜ ਹੁਣ ਅਸੀਂ ਜਾਣਾ ਹੈ। ਬਾਹਰ ਨਿਕਲ ਗਏ, ਸਕੂਟਰ ਦੇ ਉੱਤੇ ਬੈਠ ਕੇ ਅੱਗੇ ਜਾਣਾ ਸੀ ਉਹਨਾਂ ਨੇ। ਉਹ ਮਹਾਤਮਾ ਮਹਾਤਮਾ ਨੇ ਆਪਣੇ ਸੇਵਕ ਨੂੰ ਭੇਜਿਆ ਵੀ ਉਸ ਬੱਚੇ ਨੂੰ ਲਿਆ ਬੁਲਾ ਕੇ ਦੁਬਾਰੇ। ਚੌਥੀ ਵਾਰ, ਵੈਸੇ ਤਿੰਨ ਹੀ ਬਚਨ ਹੁੰਦੇ ਨੇ ਸੰਤਾਂ ਦੇ। ਉਹ ਬੱਚੇ ਨੂੰ ਬੁਲਾ ਲਿਆਂਦਾ, ਲਿਆ ਕੇ ਮਹਾਤਮਾ ਨੇ ਪੰਜਾਹ ਰੁਪਏ ਫੇਰ ਉਸ ਬੱਚੇ ਦੀ ਝੋਲੀ ਵਿੱਚ ਪਾ ਦਿੱਤੇ, ਜੇਬ ਵਿੱਚ ਪਾ ਤੇ, ਗਿੱਜੇ 'ਚ ਕਹਿ ਲਓ, ਜੇਬ 'ਚ ਕਹਿ ਲਓ, ਪਾ ਦਿੱਤੇ। ਕਹੇ ਮਹਾਤਮਾ ਨੇ ਕਹਿਤਾ ਆਪਦੀ ਆਪਦੀ ਮਾਤਾ ਨੂੰ ਨਾ ਦੱਸੀ। ਕਹਿਣ ਲੱਗਾ ਜੀ ਠੀਕ ਹੈ। ਬਾਹਰ ਗਿਆ, ਮਾਤਾ ਕਹਿਣ ਲੱਗੀ ਤੈਨੂੰ ਬਾਬਾ ਜੀ ਨੇ ਬੁਲਾਇਆ, ਕੀ ਕਿਹਾ? ਕਹਿੰਦਾ ਕੁਛ ਨਹੀਂ ਕਿਹਾ। ਨਹੀਂ ਕਹਿੰਦੀ ਕੁਛ ਕਿਹਾ ਹੋਣਾ। ਕਹਿੰਦੇ ਆਹ ਪੰਜਾਹ ਰੁਪਏ ਦਿੱਤੇ ਆ ਬਾਬਾ ਜੀ ਨੇ। ਮਾਤਾ ਨੇ ਪੰਜਾਹ ਰੁਪਏ ਫੜੇ, ਜਾ ਕੇ ਫਿਰ ਬਾਬਾ ਜੀ ਕੋਲੇ ਰੱਖ ਦਿੱਤੇ। ਉਹ ਭਲਾ ਕਰਦੇ ਨੇ, ਪਤਾ ਨਹੀਂ ਕਿਵੇਂ ਕਰਦੇ ਨੇ। ਜਾ ਕੇ ਫਿਰ ਮੱਥਾ ਟੇਕ ਦਿੱਤਾ ਬਾਬਾ ਜੀ ਨੂੰ, ਬਾਬਾ ਜੀ ਅਸੀਂ ਪੈਸੇ ਨਹੀਂ ਲੈ ਕੇ ਜਾਣੇ। ਮਹਾਤਮਾ ਕਹਿਣ ਲੱਗੇ ਚੰਗਾ ਤੁਹਾਡੀ ਮਰਜ਼ੀ ਹੈ। ਮੁੰਡਾ ਸਕੂਟਰ ਮੋੜਨ ਲੱਗਿਆ, ਸਕੂਟਰ ਮੋੜਨ ਲੱਗਿਆ, ਗੱਡੀ ਬਹੁਤੀ ਤੇਜ਼ ਆਉਂਦੀ ਸੀ, ਵਿੱਚ ਮਾਰੀ ਉਹਦੇ ਸਕੂਟਰ ਦੇ ਗੱਡੀ ਤੇ ਮੁੰਡਾ ਥਾਂ ਤੇ ਢੇਰੀ ਹੋ ਗਿਆ, ਮਰ ਗਿਆ ਮੁੰਡਾ। ਮਾਂ ਭੱਜ ਕੇ ਗਈ, ਸੰਤਾਂ ਕੋਲੇ ਜਾ ਕੇ ਅਰਜ਼ ਕਰੀ, ਮਹਾਤਮਾ ਜੀ ਮੈਂ ਤਾਂ ਤੁਹਾਡੇ ਕੋਲੇ ਭਲਾ ਕਰਾਉਣ ਵਾਸਤੇ ਆਈ ਸੀ ਤੇ ਮੇਰਾ ਤਾਂ ਮੁੰਡਾ ਵੀ ਮਰ ਗਿਆ। ਮਹਾਤਮਾ ਕਹਿਣ ਲੱਗੇ, ਮਾਂ ਸਾਡਾ ਕਸੂਰ ਨਹੀਂ, ਤੇਰਾ ਕਸੂਰ ਹੈ। ਉਹ ਕਹਿਣ ਲੱਗੀ ਮੇਰਾ ਕਸੂਰ ਕਿਵੇਂ ਹੈ? ਕਹਿਣ ਲੱਗੇ ਮਾਂ ਮੈਨੂੰ ਪਤਾ ਲੱਗਿਆ ਸੀ ਪ੍ਰਮਾਤਮਾ ਦੇ ਘਰ ਦੇ ਵਿੱਚ ਇਹਦੀ ਉਮਰ ਬਹੁਤ ਘਟ ਗਈ ਸੀ, ਮੈਂ ਤੈਨੂੰ ਪੰਜਾਹ ਰੁਪਏ ਦੇ ਕੇ ਕਹਿੰਦਾ ਸੀ ਤੇਰੇ ਪੁੱਤਰ ਦੀ ਉਮਰ ਪੰਜਾਹ ਸਾਲ ਦੀ ਹੋ ਜੇ। ਬੋਲੋ ਸਤਨਾਮ। ਮੈਂ ਤਾਂ ਇਹ ਕਹਿੰਦਾ ਸੀ ਤੇਰੇ ਪੁੱਤਰ ਦੀ ਉਮਰ ਪੰਜਾਹ ਸਾਲ ਦੀ ਹੋ ਜੇ, ਤੂੰ ਸਮਝੀ ਨਹੀਂ। ਪਰ ਮਹਾਤਮਾ ਦੇ ਬੋਲ ਸਮਝਣੇ ਬੜੇ ਔਖੇ ਨੇ। ਉਹ ਤਾਂ ਰੱਬ ਨਾਲ ਗੱਲਾਂ ਕਰਦੇ ਨੇ, ਮਹਾਤਮਾ ਲੋਕ ਨਾ ਰੱਬ ਨਾਲ ਗੱਲਾਂ ਕਰਦੇ ਨੇ। ਆਓ ਮੈਂ ਧਾਰਨਾ ਪੜ੍ਹ ਕੇ ਸਮਾਪਤੀ ਕਰਾਂ। ਸੰਤ ਮਹਾਰਾਜ ਬਾਬਾ ਨਰਾਇਣ ਸਿੰਘ ਮੋਨੀ ਜੀ ਨੇ ਚੰਨੋ ਕੋਤਰੀ ਕਰੀ ਸੀ, ਇੱਕ ਸੌ ਇੱਕ ਖੰਡ ਪਾਠ ਕਿਹਦੇ ਭਲੇ ਵਾਸਤੇ? ਸਾਡੇ ਭਲੇ। ਉਹਨਾਂ ਨੇ ਤਾਂ ਆਪਣਾ ਜਨਮ ਸਵਾਰ ਲਿਆ, ਇਹ ਸੰਗਤਾਂ ਦੇ ਭਲੇ ਵਾਸਤੇ ਆ ਦੀਵਾਨ ਜਿਹੜੇ ਚੱਲ ਰਹੇ ਨੇ, ਉਧਰ ਅਖੰਡ ਪਾਠ ਸਾਹਿਬ ਚੱਲ ਰਿਹਾ ਹੈ, ਇੱਧਰ ਬਾਬਾ ਜੀ ਬੈਠੇ ਨੇ ਸਾਡੇ ਅਮਰ ਸਿੰਘ ਜੀ, ਬੱਚੇ ਨੇ ਸਾਡੇ, ਇਹ ਵੀ ਕਿੱਡੀ ਦੂਰੋਂ ਚੱਲ ਕੇ ਆਏ ਨੇ, ਅਸੀਂ ਉਹ Tapa Daraj ਤੋਂ ਚੱਲ ਕੇ ਆਏ ਹਾਂ। ਸਾਡਾ ਵੀ ਜੀ ਕਰਦਾ ਵੀ ਅਸੀਂ ਪੱਖਾ ਛੱਡ ਕੇ ਸੌਂ ਜਾਈਏ, ਪਰ ਬਾਬਾ ਜੀ ਨੇ ਹੁਕਮ ਕਰਿਆ, ਕੱਲ ਫੋਨ ਕਰਿਆ ਵੀ ਆਇਓ ਜ਼ਰੂਰ। ਅਸੀਂ ਕਿਹਾ ਠੀਕ ਹੈ। ਪਰਮਾਤਮਾ ਰੱਬ ਦੇ ਪਿਆਰੇ ਅੰਮ੍ਰਿਤ ਵੇਲੇ ਉੱਠ ਕੇ ਇੱਕ ਗੱਲ ਕਹਿੰਦੇ ਨੇ, ਹੱਲੇ ਯਾਰਾ ਹੱਲੇ ਯਾਰਾ ਖੁਸ਼ਖਬਰੀ, ਤੇ ਉਹ ਪਿਆਰ ਦੇ ਵਿੱਚ ਆ ਕੇ ਆਓ, ਇਹ ਧਾਰਨਾ ਪੜ੍ਹ ਕੇ ਸਮਾਪਤੀ ਕਰਾਂ। ਉਹ ਖੁਸ਼ਖਬਰੀ ਸੁਣਾ ਦੇ ਜਾਣਾ। ਭਗਤ ਨਾਮਦੇਵ ਜੀ ਮਹਾਰਾਜ ਪਰਮਾਤਮਾ ਦੇ ਨਾਲ ਗੱਲ ਕਰਦੇ ਨੇ ਤੇ ਰੱਬ ਦੇ ਫਕੀਰ ਬਾਬਾ ਪ੍ਰਕਾਸ਼ ਸਿੰਘ ਜੀ ਕਿਹਦੇ ਨਾਲ ਗੱਲਾਂ ਕਰਦੇ ਨੇ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ। ਬੋਲੋ ਸਤਨਾਮ। ਰੱਬ ਦੇ ਫਕੀਰ ਕਹਿੰਦੇ ਖੁਸ਼ ਖਬਰੀ ਸੁਣਾ ਦੇ ਜਾਣਾ, ਮੈਂ ਧਨਵਾਨ ਤੈਥੋਂ ਵਾਰਾਂ, ਖੁਸ਼ ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ। ਖੁਸ਼ ਖਬਰੀ
ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ।
ਗੱਜ ਕੇ ਬਈ ਗੱਜ ਕੇ ਯਾਰਾ, ਮੈਂ ਤਨ ਮਨ ਤੈਥੋਂ
ਤਨ ਮਨ ਤੈਥੋਂ ਵਾਰਾਂ, ਖੁਸ਼ ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ।
ਖੁਸ਼ ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ। ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ।
ਮੈਂ ਤਨ ਮਨ ਤੈਥੋਂ ਵਾਰਾਂ, ਖੁਸ਼ ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ।
ਗੱਜ ਕੇ ਬਈ ਭੈਣਾਂ ਸਾਰੀਆਂ।
ਮੈਂ ਤਨ ਮਨ ਤੈਥੋਂ ਵਾਰਾਂ, ਖੁਸ਼ ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ।
ਮੈਂ ਤਨ ਮਨ ਤੈਥੋਂ ਵਾਰ ਦਿਆਂ, ਮੈਂ ਤਨ ਮਨ ਤੈਥੋਂ ਵਾਰ ਦਿਆਂ।
ਤਨ ਮਨ ਤੈਥੋਂ ਵਾਰ
ਵਾਹ ਜੀ ਵਾਹ, ਗੱਜ ਕੇ ਬਈ।
ਤੈਥੋਂ ਵਾਰ ਦਿਆਂ, ਤਨ ਮਨ ਤੈਥੋਂ ਵਾਰ ਦਿਆਂ, ਮੈਂ ਤਨ ਮਨ ਤੈਥੋਂ ਵਾਰ ਦਿਆਂ।
ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ। ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ।
ਮੈਂ ਤਨ ਮਨ ਤੈਥੋਂ ਵਾਰਾਂ, ਖੁਸ਼ ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ।
ਖੁਸ਼ ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ
ਤਨ ਮਨ ਤੈਥੋਂ ਵਾਰਾਂ, ਖੁਸ਼ ਖਬਰੀ ਸੁਣਾ ਦੇ ਯਾਰਾ, ਮੈਂ ਤਨ ਮਨ ਤੈਥੋਂ ਵਾਰਾਂ।
ਹੱਲੇ ਯਾਰਾ, ਹੱਲੇ ਯਾਰਾ, ਖੁਸ਼ ਖਬਰੀ। ਪਰਮਾਤਮਾ ਦੇ ਨਾਲ ਰੱਬ ਦੇ ਪਿਆਰੇ ਗੱਲਾਂ ਕਰਦੇ ਨੇ, ਅਸੀਂ ਘਰਾੜੇ ਮਾਰਦੇ ਹੁੰਦੇ ਹਾਂ, ਸੁੱਤੇ ਪਏ ਹੁੰਦੇ ਹਾਂ ਗਫਲਤ ਦੀ ਨੀਂਦ ਵਿੱਚ, ਤੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ ਸਾਰੀ ਸਾਰੀ ਰਾਤ ਉਸ ਰੱਬ ਦੀ ਬੰਦਗੀ ਕਰਦੇ ਨੇ, ਪਰਮਾਤਮਾ ਦੀ ਬੰਦਗੀ ਕਰਦੇ ਨੇ। ਬੰਦਗੀ ਕਰੋ, ਫਿਰ ਸਾਡੀ ਯਾਦ ਵਿੱਚ ਵੀ ਇਸੇ ਤਰ੍ਹਾਂ ਜਿਹੜਾ ਉਹ ਜੋੜ ਮੇਲ ਹੋਊਗਾ। ਧੰਨਵਾਦ ਹੈ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਮਹੋਲੀ ਖੁਰਦ ਵਾਲੇ ਮਹਾਂਪੁਰਖ, ਸਾਡੇ ਸਤਿਕਾਰਯੋਗ ਬਾਬਾ ਅਮਰਪਾਲ ਸਿੰਘ ਜੀ ਜੋ ਚੌਂਟਾ ਸਾਹਿਬ, ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ। ਪਿਛਲੇ ਸਾਲ ਵੀ ਅਸੀਂ ਸਟੇਜ ਤੇ ਇਕੱਠੇ ਹੀ ਸੀ ਤੇ ਐਤਕੀ ਵੀ, ਇਹ ਸੰਤਾਂ ਦੀ ਕਿਰਪਾ ਹੀ ਹੈ। ਬੋਲੋ ਸਤਨਾਮ। ਸੰਤਾਂ ਦੀ ਕਿਰਪਾ ਹੀ ਹੈ। ਪਿਛਲੇ ਸਾਲ ਵੀ ਸਾਨੂੰ ਇਕੱਠੇ ਕਰਤਾ ਪਿਓ ਪੁੱਤ ਨੂੰ, ਐਤਕੀ ਵੀ ਇਕੱਠੇ ਕਰ ਦਿੱਤਾ। ਇਹ ਅਰਦਾਸ ਕਰਿਓ ਇਸੇ ਤਰ੍ਹਾਂ ਇਕੱਠੇ ਹੀ ਰਹੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ।